ਸੱਚਖੰਡ ਵਾਸੀ Baba pala ਜੀ ਗਊਆਂ ਵਾਲਿਆਂ ਦੀ ਛੇਵੀਂ ਬਰਸੀ ਬਾਬਾ ਬਕਾਲਾ ਸਾਹਿਬ ਵਿਖੇ ਮੰਗਣਾ ਮਨਾਈ ਗਈ। ਸੰਗਤ ਬੜੀ ਸ਼ਰਧਾ ਤੇ ਭਾਵਨਾ ਨਾਲ ਗੁਰੂ ਘਰ ਨਤਮਸਤਕ ਹੋਈ। Baba pala ਜੀ ਦੇ ਆਦਰਸ਼ ਜੀਵਨ ਬਾਰੇ ਸੰਗਤ ਗੁਣਗਾਨ ਕਰਦੀ ਨਜ਼ਰ ਆਈ। Baba pala ਜੀ ਦੇ ਸਾਰਾ ਜੀਵਨ ਸਾਦਗੀ ਅਤੇ ਭਗਤੀਮਈ ਚ ਗੁਜ਼ਾਰਿਆ। Baba pala ਜੀ ਦੀ ਬਰਸੀ ਤੇ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਗਏ। ਬਰਸੀ ਤੇ ਵਿਸ਼ਾਲ ਇਕੱਠ, Baba pala ਜੀ ਪ੍ਰਤੀ ਸੰਗਤ ਦੀ ਇਸ਼ਾ ਅਥਾਹ ਸ਼ਰਧਾ ਦੇਖਣ ਨੂੰ ਮਿਲੀ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਇੱਥੇ ਜਿਹੜੇ ਲੜੀਵਾਰ ਸਾਹਿਬ ਦੇ ਜਿਹੜੇ ਆ ਭੋਗ ਪਾਏ ਗਏ ਆ, ਤੁਹਾਨੂੰ ਇੱਥੇ ਮਹਾਰਾਜ ਦੇ ਜਿਹੜੇ ਸਰੂਪ ਆ ਨਜ਼ਰ ਆ ਰਹੇ ਆ ਤੇ ਲੜੀਵਾਰ ਪਾਠ ਜਿਹੜੇ ਆ।
ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਗੁਰਫਤਿਹ ਦੀ। ਅੱਜ ਮਹਾਨ ਜੋ ਕੁੰਭ ਚੱਲ ਰਿਹਾ ਬਾਬਾ ਪਾਲਾ ਸੋਹਣਾ ਜੀ, ਇਹ ਛੇਵੀਂ ਬਰਸੀ ਮਨਾਈ ਜਾ ਰਹੀ ਆ।
ਹੋਰ ਉੱਚੀ।
ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨੇ ਉਪਰਾਲਾ ਕੀਤਾ, ਸਾਰੀਆਂ ਸੰਗਤਾਂ ਰਲ ਮਿਲ ਕੇ ਜਿਹੜੀਆਂ ਇਹ ਲੰਗਰ ਲਾਏ ਨੇ, ਜਲ ਪਾਣੀ ਦੇ ਬੇਅੰਤ ਪਦਾਰਥ ਚੱਲ ਰਹੇ ਨੇ ਬਾਬੇ ਪਾਲਾ ਸੋਹਣੇ ਦੀ ਬਰਸੀ ਹੇਠ। ਸੋ ਜਿੰਨੀਆਂ ਵੀ ਸੰਗਤਾਂ ਚੱਲ ਕੇ ਆਈਆਂ ਦੇਸ਼ਾਂ ਵਿਦੇਸ਼ਾਂ ਤੋਂ ਯਾਦ ਕਰਦੀਆਂ, ਸਾਰਿਆਂ ਨੂੰ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ੇ, ਸਰਬੱਤ ਦਾ ਭਲਾ ਹੋਵੇ ਜੀ। ਇਹ ਬਾਬਾ ਜੀ ਦੀ ਛੇਵੀਂ ਬਰਸੀ ਮਨਾਈ ਜਾਏ ਬਾਬਾ ਪਾਲਾ ਸਿੰਘ ਜੀ ਦੀ। ਸੋ ਇਹਦੀਆਂ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਵੇਖ ਰਹੇ ਹੋ ਕਿ ਬਾਬਾ ਬਕਾਲਾ ਤੋਂ ਇਹ ਜਿਹੜੇ ਸਿੰਘ ਸਾਹਿਬ ਬੈਠੇ ਆ, ਬਾਬਾ ਪਾਲਾ ਸਿੰਘ ਜੀ ਦੀ ਬੜੀ ਸਿਫਤ ਸਲਾਹ ਕਰ ਰਹੇ ਆ ਤੇ ਸੰਗਤਾਂ ਵੀ ਤੁਸੀਂ ਬਾਹਰ ਦੇਖ ਰਹੇ ਹੋ ਕਿ ਠਾਠਾਂ ਮਾਰਦਾ ਇਕੱਠ ਜਿਹੜਾ ਸੰਗਤਾਂ ਦਾ ਵਾ, ਉਹ ਵੀ ਤੁਹਾਨੂੰ ਵੇਖਣ ਨੂੰ। ਜਿਹੜਾ ਵੀਰਾਂ ਨੇ ਲੰਗਰ ਲਾਇਆ ਵਾ, ਇੱਥੇ ਵੀ ਜਿਹੜੇ ਠੰਡੇ ਦੇ ਜਿਹੜੇ ਲਾਏ ਗਏ ਲੰਗਰ ਆ ਵੀਰਾਂ ਵੱਲੋਂ ਬਾਬਾ ਬਕਾਲਾ ਸਾਹਿਬ ਤੇ ਇਹ ਵੀਰ ਨੌਜਵਾਨ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਵੀਰ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਿੰਨਵੀਂ ਬਰਸੀ ਬਾਬਾ ਪਾਲਾ ਸਿੰਘ ਜੀ ਦੀ?
ਛੇਵੀਂ ਬਰਸੀ ਹੈ।
ਅੱਛਾ ਜੀ, ਤੁਸੀਂ ਪਹਿਲੀ ਵਾਰੀ ਇਹ ਲੰਗਰ ਲਾਉਣ ਲੱਗੇ ਕਿ ਆਏ ਸਾਲ ਲਾਉਂਦੇ?
ਆਏ ਸਾਲ ਹੈ
ਕੀ ਨਾਂ ਆਪਣਾ ਵੀਰ?
ਬਾਬਾ ਕਾਲਾ ਸਾਹਿਬ।
ਅੱਛਾ, ਨਾਂ ਕੀ ਆਪਣਾ?
ਨਾਮ ਨਿਸ਼ਾਨ ਸਿੰਘ ਜੀ।
ਹਾਂਜੀ।
ਨਾਮ ਨਿਸ਼ਾਨ ਸਿੰਘ ਜੀ।
ਅੱਛਾ ਕੀ ਬਾਬਾ ਬਾਬਾ ਪਾਲਾ ਸਿੰਘ ਜੀ ਦੀ ਕੀ ਸਿਫਤ ਕਰਦੇ ਹੋ ਤੁਸੀਂ?
ਹਾਂਜੀ।
ਬਾਬਾ ਪਾਲਾ ਸਿੰਘ ਜੀ ਦੀ ਕੀ ਸਿਫਤ ਕਰਦੇ ਹੋ?
ਬਾਬਾ ਪਾਲਾ ਸਿੰਘ ਜੀ ਦੀ ਸਿਫਤ ਅਸੀਂ ਕੀ ਕਰਨੀ ਹੈ ਜੀ, ਉਹ ਤੁਸੀਂ ਵੇਖਣ ਹੀ ਡਏ ਆ। ਅੱਖਰਾਂ 'ਚ ਬਿਆਨ ਨਹੀਂ ਹੋ ਸਕਦੀ ਉਹਨਾਂ ਦੀ ਸਿਫਤ, ਸ਼ਬਦਾਂ 'ਚ ਉਹ ਤੇ ਸਾਡੇ ਬਾਪੂ ਵੀ ਤੇ ਤੁਸੀਂ ਵੇਖ ਲਓ, ਤੁਹਾਡੇ ਸਾਹਮਣੇ ਆ ਜੀ। ਉਹਨਾਂ ਦੀ ਸਿਫਤ।
ਇਹਨਾਂ ਵੀਰਾਂ ਨੌਜਵਾਨਾਂ ਵੱਲੋਂ ਕਿਹਾ ਗਿਆ ਕਿ ਬਾਬਾ ਜੀ ਦੀ ਅੱਜ ਇਹ ਜਿਹੜੀ ਆ ਇਹ ਸੰਗਤਾਂ ਵੀਰ ਨੌਜਵਾਨ ਬਾਬਾ ਬਕਾਲਾ ਸਾਹਿਬ ਦੀਆਂ ਸੰਗਤਾਂ ਵਾ ਜੋ ਕਿ ਇੱਥੇ ਠੰਡਿਆਂ ਦਾ ਇੱਥੇ ਲੰਗਰ ਲਾਇਆ ਗਿਆ ਵਾ ਤੇ ਜੂਸਾਂ ਦਾ ਲੰਗਰ ਲਾਇਆ ਗਿਆ। ਕੀ ਨਾਂ ਵੀਰ ਜੀ ਆਪਣਾ?
ਅਜਮੇਰ ਸਿੰਘ ਹੈ ਜੀ ਮੇਰਾ ਨਾਮ।
ਤੇ ਬਾਬਾ ਪਾਲਾ ਸਿੰਘ ਜੀ ਦੀ ਕੀ ਅੱਜ ਉਹਨਾਂ ਦੀ ਵਡਿਆਈ ਕਰ
ਉਹਨਾਂ ਦੀ ਛੇਵੀਂ ਬਰਸੀ ਹੈ ਜੀ ਬਾਬਾ ਪਾਲਾ ਸਿੰਘ ਜੀ ਅੱਜ। ਉਹਨਾਂ ਨੇ ਬਾਈ ਸਾਲ ਲਗਾਤਾਰ ਗਊਆਂ ਮਾਈਆਂ ਦੀ ਸੇਵਾ ਕੀਤੀ ਹੈ ਜੀ। ਉਹਨਾਂ ਦੇ ਕੋਲ ਮਤਲਬ ਉਹਨਾਂ ਦੇ ਮਨ 'ਚ ਕੋਈ ਇਦਾਂ ਦਾ ਨਹੀਂ, ਸਾਧੂ ਸੰਤ ਸੁਭਾਅ ਹੀ ਕਿ ਦੁਨੀਆ ਦਾ ਕੋਈ ਮੋਹ ਨਹੀਂ ਗਾ, ਕੋਈ ਕਿਸੇ ਚੀਜ਼ ਨਾਲ ਨਹੀਂ ਗਾ। ਬਹੁਤ ਵੱਡੀ ਤਪੱਸਿਆ ਵਾ ਉਹਨਾਂ ਦੀ, ਤਪੱਸਿਆ ਹੀ ਆ ਸੰਗਤ ਜਿਹੜੀ ਆ ਇਹਦੇ ਰੂਪ 'ਚ ਤੁਸੀਂ ਵੇਖ ਸਕਦੇ ਜੀ। ਉਹਨਾਂ ਦਾ ਮਤਲਬ ਉਹਨਾਂ ਦੇ ਯਾਦ ਦੇ ਵਿੱਚ ਹੀ ਇਹ ਮਤਲਬ ਸਾਰੀ ਸੰਗਤ ਜਿਹੜੀ ਇਕੱਠੀ ਹੋਈ ਆ, ਦੇਖ ਸਕਦੇ ਕਿੰਨਾ ਪਿਆਰ ਆ ਬਾਬਾ ਜੀ।
ਇਹ ਵੀਰ ਨੌਜਵਾਨ ਵੱਲੋਂ ਆਖਿਆ ਗਿਆ ਕਿ ਇਹ ਬਾਬੇ ਪਾਲਾ ਸਿੰਘ ਜੀ ਦੀ ਕਮਾਈ ਆ, ਜੋ ਕਿ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਆ, ਜਿਹੜੀ ਇਹ ਉਹਨਾਂ ਦੀ ਕਮਾਈ ਆ ਜੋ ਅੱਜ ਸੰਗਤਾਂ ਦਾ ਤੁਹਾਨੂੰ ਇੱਥੇ ਇਕੱਠ ਮਿਲ ਰਿਹਾ। ਦੂਰ ਦੂਰ ਤੱਕ ਜਿਹੜੀ ਆ ਸੰਗਤ ਵੇਖਣ ਨੂੰ ਨਜ਼ਰ ਆ ਰਹੀ ਆ। ਬਾਬਾ ਬਕਾਲਾ ਸਾਹਿਬ ਜੋ ਕਿ ਸੋਹਣੀ ਸਾਹਿਬ ਦੇ ਬਿਲਕੁਲ ਚੌਕ ਦੇ ਵਿੱਚ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਆ। ਤੁਸੀਂ ਵੇਖ ਸਕਦੇ ਹੋ ਕਿ ਤਰ੍ਹਾਂ ਤਰ੍ਹਾਂ ਦੇ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਨਾਮ ਤੇ ਜਿਹੜੇ ਲੰਗਰ ਲਾਏ ਗਏ ਆ। ਤੁਹਾਨੂੰ ਇਹ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਆ ਬਾਬਾ ਬਕਾਲਾ ਸਾਹਿਬ ਤੋਂ। ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਹਰ ਪ੍ਰਕਾਰ ਦੇ ਇੱਥੇ ਜਿਹੜੇ ਲੰਗਰ ਆ, ਤੁਸੀਂ ਵੇਖ ਸਕਦੇ ਹੋ ਕਿ ਕਿੱਦਾਂ ਮਹਾਰਾਜ ਦੇ ਬੇਅੰਤ ਜਿਹੜੇ ਆ ਲੰਗਰ ਆ। ਮਹਾਰਾਜ ਹਰ ਇੱਕ ਦੀਆਂ ਜਿਹੜੀਆਂ ਇੱਛਾਵਾਂ ਪੂਰੀਆਂ ਕਰਦੇ ਆ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ। ਤੇ ਤੁਹਾਨੂੰ ਇੱਥੇ ਤਰ੍ਹਾਂ ਤਰ੍ਹਾਂ ਦੇ ਵੇਖਣ ਨੂੰ ਜਿਹੜੇ ਲੰਗਰ ਆਏ ਮਿਲ ਰਹੇ ਆ, ਤੁਹਾਨੂੰ ਵੇਖ ਸਕਦੇ ਹੋ ਕਿ ਹਰ ਪ੍ਰਕਾਰ ਦੇ ਇੱਥੇ ਲੰਗਰ ਆ। ਵੀਰ ਜੀ, ਕਾਹਦੇ ਕਾਹਦੇ ਲੰਗਰ ਇੱਥੇ? ਇਹ ਵੀਰ ਜਿਹੜੇ ਸਾਡੇ ਨੌਜਵਾਨ ਵੀਰ ਆ, ਇਹਨਾਂ ਵੱਲੋਂ ਸਾਗ ਤੇ ਮੱਕੀ ਦੀ ਪ੍ਰਸ਼ਾਦਾ ਵਾ ਜਿਹੜਾ ਤੇ ਤੰਦੂਰੀ ਪ੍ਰਸ਼ਾਦਾ ਜਿਹੜਾ ਤੇ ਇਹ ਲੰਗਰ ਲਾਇਆ ਗਿਆ, ਤੇ ਨਾਲ ਮਟਰ ਪਨੀਰ ਦਾ ਵੀ ਜਿਹੜਾ ਲੰਗਰ ਲਾਇਆ ਗਿਆ ਵੀਰਾਂ ਵੱਲੋਂ। ਤੁਹਾਨੂੰ ਇਹ ਜਿਹੜੀਆਂ ਲਾਈਵ ਤਸਵੀਰਾਂ ਸੋਣੀ ਸਾਹਿਬ ਤੋਂ ਆਪਾਂ ਵਿਖਾ ਰਹੇ ਹਾਂ ਤੇ ਵੀਰ ਬਹੁਤ ਹੀ ਨੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਨੇ ਮਹਾਰਾਜ ਗਾਈਆਂ ਮਹਾਰਾਜ ਗਾਈਆਂ ਤੋਰੀਆਂ ਸੀ। ਉਹਦੇ ਤੋਂ ਮਗਰੋਂ ਮਹਾਰਾਜ ਬਾਬਾ ਪਾਲਾ ਸਿੰਘ ਨੂੰ ਮਹਾਰਾਜ ਇੱਕ ਬਰਛੀ ਤੇ ਇੱਕ ਬਾਟਾ ਦਿੱਤਾ ਸੀ, ਉਹਨਾਂ ਗਾਈਆਂ ਦੀ ਸੇਵਾ ਲਾਈ। ਉਹਨਾਂ ਬਾਬਿਆਂ ਦਾ, ਬਾਬੇ ਬਿਸ਼ਨ ਸਿੰਘ ਦਾ ਬਚਨ ਮੰਨਿਆ ਤੇ ਸਾਰੀ ਉਮਰ ਗਾਈਆਂ ਚਾਰੀਆਂ, ਗਾਈਆਂ ਦੇ ਵਿੱਚ ਹੀ ਰਹੇ ਤੀਹ ਸਾਲ ਮਹਾਰਾਜ। ਉਹਨਾਂ ਨੇ ਕਿਰਪਾ ਕੀਤੀ, ਅੱਜ ਉਹਨਾਂ ਦਾ ਜੋੜ ਮੇਲਾ ਮਨਾ ਰਹੇ ਆ, ਸ਼ਹੀਦੀ ਦੇ ਛੇਵੀਂ ਬਰਸੀ ਮਨਾ ਰਹੇ ਆ। ਪਿਛਲਾ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਦੇ ਤੋਂ ਲੈ ਕੇ ਤਰਨਾ ਦਲ ਦੇ ਮਹਾਰਾਜ, ਉਧਰ ਸ਼ਹੀਦੀ ਤਰਨਾ ਦਲ ਦੇ ਮਹਾਰਾਜ ਜਥੇਦਾਰ ਹੀ ਬਾਬਾ ਬਿਸ਼ਨ ਸਿੰਘ, ਉਹਨਾਂ ਗਾੜੀ ਸੇਵਾਦਾਰ ਬਾਬਾ ਪਾਲਾ ਸਿੰਘ ਨੂੰ ਥਾਪਿਆ ਸੀ ਮਹਾਰਾਜ। ਉਹਨੇ ਸੇਵਾ ਕੀਤੀ, ਸਿਮਰਨ ਕੀਤਾ, ਨਾਮ ਜਪਿਆ ਤੇ ਗਊਆਂ ਚਾਰੀਆਂ ਤੇ ਉਹ ਵੀ ਸੰਤ ਬਣ ਗਿਆ। ਇਹ ਵੇਲੇ ਸਾਰੀ ਸੰਗਤ ਬਾਬੇ ਪਾਲਾ ਸਿੰਘ ਦੀ ਬਰਸੀ ਜੋੜ ਮੇਲਾ ਮਨਾਉਣ ਡਈਆਂ। ਦੂਰੋਂ ਦੂਰੋਂ ਸੰਗਤਾਂ ਆਣ ਕੇ ਧੰਨਵਾਦ ਕਰਨ ਡਏ ਮਹਾਰਾਜ ਬਾਬੇ ਪਾਲਾ ਸਿੰਘ ਦੇ। ਇਸ ਵੇਲੇ ਅੰਗੀਠੇ ਸਾਹਿਬ ਤੇ ਸਾਰੀ ਸੰਗਤ ਜਿਹੜੀ ਆ ਮਸਕਤ ਢਾਉਣ ਡਈ ਆ। ਇਸ ਵੇਲੇ ਦੇ ਜਥੇਦਾਰ ਬਾਬਾ ਜੋਗਾ ਸਿੰਘ ਆ ਮੌਜੂਦਾ ਜਥੇਦਾਰ, ਉਹਨਾਂ ਦੀ ਰਹਿਮ ਆ ਵੀ ਤਾਂ ਸੌਣੀ ਸਾਹਿਬ ਸੋਲ੍ਹਵੇਂ ਜਥੇਦਾਰ ਸੌਣੀ ਸਾਹਿਬ ਮੇਲਾ ਮਨਾ ਰਹੇ ਬਾਬਾ ਅੰਗੀਠੇ ਦੇ, ਬਾਬੇ ਪਾਲਾ ਸਿੰਘ ਸਾਹਿਬ ਦੇ। ਇਸ ਕਰਕੇ ਮਹਾਰਾਜ ਚੜ੍ਹਦੀਆਂ ਕਲਾ ਕਰਿਓ, ਭਾਵਨਾ ਪੂਰੀਆਂ।
ਸੁੱਖ ਹੋਏ ਤੇਰਾ ਹੀ ਨਾਮ ਚੇਤੇ ਆਏ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਨਾਮ ਚੜ੍ਹਦੀ ਕਲਾ ਤੇਰੇ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ ਜੀ ਕਾ
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸੰਗਤਾਂ ਵੀਰ ਨੌਜਵਾਨ ਬਾਬਾ ਬਕਾਲਾ ਸਾਹਿਬ ਦੀਆਂ ਸੰਗਤਾਂ ਵਾ, ਜੋ ਕਿ ਇੱਥੇ ਠੰਡਿਆਂ ਦਾ ਇੱਥੇ ਲੰਗਰ ਲਾਇਆ ਗਿਆ ਵਾ ਤੇ ਜੂਸਾਂ ਦਾ ਲੰਗਰ ਲਾਇਆ ਗਿਆ। ਕੀ ਨਾਂ ਵੀਰ ਜੀ ਆਪਣਾ?
ਅਜਮੇਰ ਸਿੰਘ ਹੈ ਜੀ ਮੇਰਾ ਨਾਮ।
ਤੇ ਬਾਬਾ ਪਾਲਾ ਸਿੰਘ ਜੀ ਦੀ ਕੀ ਅੱਜ ਉਹਨਾਂ ਦੀ ਵਡਿਆਈ ਕਰ
ਉਹਨਾਂ ਦੀ ਛੇਵੀਂ ਬਰਸੀ ਹੈ ਜੀ ਬਾਬਾ ਪਾਲਾ ਸਿੰਘ ਜੀ ਅੱਜ। ਉਹਨਾਂ ਨੇ ਬਾਈ ਸਾਲ ਲਗਾਤਾਰ ਗਊਆਂ ਮਾਈਆਂ ਦੀ ਸੇਵਾ ਕੀਤੀ ਹੈ ਜੀ। ਉਹਨਾਂ ਦੇ ਕੋਲ ਮਤਲਬ ਉਹਨਾਂ ਦੇ ਮਨ 'ਚ ਕੋਈ ਇਦਾਂ ਦਾ ਨਹੀਂ, ਸਾਧੂ ਸੰਤ ਸੁਭਾਅ ਹੀ ਕਿ ਦੁਨੀਆ ਦਾ ਕੋਈ ਮੋਹ ਨਹੀਂ ਗਾ, ਕੋਈ ਕਿਸੇ ਚੀਜ਼ ਨਾਲ ਨਹੀਂ ਗਾ। ਬਹੁਤ ਵੱਡੀ ਤਪੱਸਿਆ ਵਾ ਉਹਨਾਂ ਦੀ, ਤਪੱਸਿਆ ਹੀ ਆ ਸੰਗਤ ਜਿਹੜੀ ਆ ਇਹਦੇ ਰੂਪ 'ਚ ਤੁਸੀਂ ਵੇਖ ਸਕਦੇ ਜੇ। ਉਹਨਾਂ ਦਾ ਮਤਲਬ ਉਹਨਾਂ ਦੇ ਯਾਦ ਦੇ ਵਿੱਚ ਹੀ ਇਹ ਮਤਲਬ ਸਾਰੀ ਸੰਗਤ ਜਿਹੜੀ ਇਕੱਠੀ ਹੋਈ ਆ, ਵੇਖ ਸਕਦੇ ਕਿੰਨਾ ਪਿਆਰ ਆ ਬਾਬੇ ਨੂੰ।
ਇਹ ਵੀਰ ਨੌਜਵਾਨ ਵੱਲੋਂ ਆਖਿਆ ਗਿਆ ਕਿ ਇਹ ਬਾਬੇ ਪਾਲਾ ਸਿੰਘ ਜੀ ਦੀ ਕਮਾਈ ਆ, ਜੋ ਕਿ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਆ, ਜਿਹੜੀ ਇਹ ਉਹਨਾਂ ਦੀ ਕਮਾਈ ਆ ਜੋ ਅੱਜ ਸੰਗਤਾਂ ਦਾ ਤੁਹਾਨੂੰ ਇੱਥੇ ਇਕੱਠ ਮਿਲ ਰਿਹਾ। ਦੂਰ ਦੂਰ ਤੱਕ ਜਿਹੜੀ ਆ ਸੰਗਤ ਵੇਖਣ ਨੂੰ ਨਜ਼ਰ ਆ ਰਹੀ ਆ। ਬਾਬਾ ਬਕਾਲਾ ਸਾਹਿਬ ਜੋ ਕਿ ਸੋਹਣੀ ਸਾਹਿਬ ਦੇ ਬਿਲਕੁਲ ਚੌਕ ਦੇ ਵਿੱਚ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਵੀਰ ਜੀ ਆਪਣਾ?
ਰਾਜਵਿੰਦਰ ਸਿੰਘ ਜੀ।
ਹਾਂਜੀ, ਅੱਜ ਬਾਬਾ ਜੀ ਦੀ ਬਰਸੀ ਆ, ਅੱਜ ਛੇਵੀਂ ਬਰਸੀ ਮਨਾਈ ਜਾ ਰਹੀ ਆ, ਉਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਾਹਦਾ ਲੰਗਰ ਲੈ ਕੇ ਆਏ ਤੇ ਕਿਆ ਕਦੋਂ ਦਾ ਇਹ ਤਿਆਰ ਕਰ ਰਹੇ ਹੋ?
ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਅਸੀਂ ਫਤਿਹ ਬੁਲਾਉਣਾ ਬੁਲਾਉਣੇ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰੀ ਸੰਗਤ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿੰਨੀ ਵੀ ਸੰਗਤ ਸਵੇਰ ਤੋਂ ਲੈ ਕੇ ਇੱਥੇ ਪਹੁੰਚ ਰਹੀ ਹੈ। ਔਰ ਤੁਸੀਂ ਵੇਖ ਰਹੇ ਹੋ ਕਿ ਬਾਹਰ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਧੰਨ ਧੰਨ ਬਾਬਾ ਪਾਲਾ ਸਿੰਘ ਗਊਆਂ ਵਾਲੇ ਉਹਨਾਂ ਦੀ ਬਰਸੀ ਨੂੰ ਮਨਾਉਂਦਿਆਂ ਹੋਇਆ ਜੋ ਪਤਾ ਨਹੀਂ ਕਿੰਨੇ ਕੁ ਲੰਗਰ ਚੱਲ ਰਹੇ ਹਨ ਤੇ ਕਿੰਨੀਆਂ ਕੁ ਸੰਗਤਾਂ ਇੱਥੇ ਦਰਸ਼ਨਾਂ ਨੂੰ ਆ ਰਹੀਆਂ ਹਨ। ਔਰ ਸਾਡੇ ਨਗਰ ਠੱਠੀਆਂ ਵੱਲੋਂ ਵੀ ਜੋ ਕਾਫੀ ਦਿਨਾਂ ਤੋਂ ਉਗਰਾਹੀ ਕਰਕੇ ਔਰ ਜੋ ਅੱਜ ਜੋ ਲੰਗਰ ਲਗਾਇਆ ਗਿਆ ਸੀ, ਔਰ ਜਿੰਨੇ ਵੀ ਬਾਹਰ ਵਿਦੇਸ਼ਾਂ ਦੇ ਵਿੱਚ ਵੀਰ ਬੈਠੇ ਹਨ ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਔਰ ਬਹੁਤ ਹੀ ਵੱਧ ਚੜ੍ਹ ਕੇ ਉਹਨਾਂ ਨੇ ਸਾਨੂੰ ਉਗਰਾਹੀ ਦਿੱਤੀ। ਔਰ ਅੱਜ ਵੇਖੋ ਸਾਡੇ ਲੰਗਰ ਦੇ ਵਿੱਚ ਜੋ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਨਾਲ ਦੇਸੀ ਘਿਓ, ਦੁੱਧ ਸਵੇਰ ਤੋਂ ਹੀ ਚੱਲ ਰਿਹਾ ਹੈ ਔਰ ਕਿਸੇ ਵੀ ਗੱਲ ਦੀ ਲੰਗਰ ਦੇ ਵਿੱਚ ਤੋਟ ਨਹੀਂ ਆਈ।
ਔਰ ਖੀਰ ਦੇ ਵੀ ਬੇਅੰਤ ਜੋ ਭੰਡਾਰੇ ਚੱਲ ਰਹੇ ਹਨ। ਤੰਦੂਰੀ ਰੋਟੀ ਦਾ ਵੀ ਜੋ ਛੇ ਸੱਤ ਅਸੀਂ ਤੰਦੂਰ ਵਾਲੇ ਲਾਏ ਹਨ, ਔਰ ਫਿਰ ਵੀ ਇੱਥੇ ਵਾਰੀ ਨਹੀਂ ਆ ਰਹੀ, ਕਿਉਂਕਿ ਬਹੁਤ ਜ਼ਿਆਦਾ ਸੰਗਤ ਹੈ ਔਰ ਜਿੰਨੀ ਜ਼ਿਆਦਾ ਸੰਗਤ ਹੈ ਉਨੇ ਜ਼ਿਆਦਾ ਲੰਗਰ ਵੀ ਹਨ। ਕਿਉਂਕਿ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਜੋ ਸਾਧੂ ਨੇ ਕਮਾਈ ਕੀਤੀ ਹੈ, ਜੇ ਕਿਸੇ ਨੇ ਉਹ ਸਾਧੂ ਦੀ ਕਮਾਈ ਵੇਖਣੀ ਹੈ ਨਾ, ਤਾਂ ਉਹ ਇੱਥੇ ਆ ਕੇ ਵੇਖ ਸਕਦਾ ਹੈ ਕਿ ਕਿੰਨੀ ਕੁ ਉਹਨਾਂ ਨੇ ਕਮਾਈ ਕੀਤੀ।
ਵਾਹਿਗੁਰੂ ਵਾਹਿਗੁਰੂ।
ਕਿਉਂਕਿ ਸ਼ੁਰੂ ਤੋਂ ਹੀ Baba pala ਸਿੰਘ ਜੀ ਜੋ ਬਾਬਾ ਬਿਸ਼ਨ ਸਿੰਘ ਹੋਣਾ ਦੇ ਨਾਲ ਰਹੇ ਔਰ ਗਊਆਂ ਦੀ ਸੇਵਾ ਕੀਤੀ ਔਰ ਰਾਤ ਦਿਨ ਉਹ ਗਊਆਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਸਨ ਔਰ ਸੰਗਤ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਜਦੋਂ ਵੀ ਉਹ ਆਵਾਜ਼ ਮਾਰਦੇ ਸਨ, ਉਸੇ ਵਕਤ ਹੀ ਸੰਗਤ ਹਾਜ਼ਰ ਹੋ ਜਾਂਦੀ ਸੀ। ਔਰ ਖਾਸ ਕਰਕੇ ਜੋ ਸਾਡਾ ਨਗਰ ਠੱਠੀਆਂ ਸੀ ਔਰ ਠੱਠੀਆਂ ਦੇ ਜਿਹੜੇ ਨੌਜਵਾਨ ਸਨ ਨਾ, ਉਹਨਾਂ ਨੇ ਬਹੁਤ ਜ਼ਿਆਦਾ ਇੱਥੇ ਸੇਵਾ ਕੀਤੀ ਤੇ ਹਾਲੇ ਵੀ ਹੁਣ ਉਹਨਾਂ ਦੀ ਜੋ ਗੱਦੀ ਉੱਪਰ ਬਾਬਾ ਭਰਤ ਸਿੰਘ ਬੈਠੇ ਹਨ, ਉਹਨਾਂ ਦੇ ਨਾਲ ਵੀ ਜਿੱਦਾਂ ਪਹਿਲਾਂ ਨੌਜਵਾਨ ਸੇਵਾ ਕਰਦੇ ਆ ਰਹੇ ਸਨ, ਉੱਦਾਂ ਹੀ ਹੁਣ ਵੀ ਉਹ ਸੇਵਾ ਕਰ ਰਹੇ ਹਨ। ਤੇ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਅਸੀਂ ਜੋ Baba pala ਸਿੰਘ ਦੀ ਬਰਸੀ ਦੇ ਲੰਗਰ ਲਗਾਇਆ ਜਾਂਦਾ ਹੈ, ਇਸ ਤੋਂ ਵੱਧ ਚੜ੍ਹ ਕੇ ਲਾਵਾਂਗੇ, ਕਿਉਂਕਿ ਸੰਗਤ ਵੀ ਸਾਡਾ ਬਹੁਤ ਸਹਿਯੋਗ ਦਿੰਦੀ ਹੈ ਔਰ ਜਦੋਂ ਵੀ ਨਗਰ ਨੂੰ ਅਸੀਂ ਗਰਾਈ ਦਾ ਬੋਲੀਦਾ ਹੈ, ਉਸੇ ਵਕਤ ਹੀ ਉਹ ਹਾਜ਼ਰ ਹੋ ਜਾਂਦੇ ਹਨ। ਤੇ ਅਸੀਂ ਸਾਰੀ ਸੰਗਤ ਦਾ ਔਰ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਔਰ ਆਈਆਂ ਹੋਈਆਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਧੂਆਂ ਦੀ ਜਿਹੜੀ ਬਰਸੀ ਆ ਉਹ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।